ਮੇਰਾ ਨਾਂ ਏਐਸਆਈ ਕੁਲਵਿੰਦਰ ਹੈ ਜੀ।
ਅੱਜ ਤੁਸੀਂ ਹਸਪਤਾਲ ਆਏ ਹੋ, ਕੀ ਮਾਮਲਾ ਕੀ ਹੈ ਜੀ?
ਸਰ, ਸਾਡੀ ਨਾ ਇੱਕ ਤਰੀਕ ਪੈ ਰਹੀ ਹੈ ਇੱਥੇ ਕਚਹਿਰੀਆਂ ਕੋਰਟ ਦੇ ਵਿੱਚ। ਮੈਂ ਇਹਨੂੰ ਮੁੰਡੇ ਨੂੰ ਲੈਣ ਗਿਆ ਸੀ ਘਰੋਂ ਤੇ ਇਹਦੀ ਮਿਸਿਜ ਨੂੰ ਘਰੋਂ ਬੁਲਾਉਣ ਗਿਆ ਸੀਗਾ ਵੀ ਇੰਜ ਕਰਕੇ ਆ ਜਾਓ, ਆਪਣੀ ਤਰੀਕ ਹੈ ਕਚਹਿਰੀ ਵਿੱਚ ਅੱਜ। ਸਿਟੀ ਟੂ ਥਾਣੇ ਤੋਂ ਪਰਚਾ ਕੋਈ ਦਰਜ ਹੋਇਆ ਸੀ, ਉਹਦੀ ਤਰੀਕ ਸੀਗੀ ਤੇ ਅਸੀਂ ਲੈਣ ਗਏ ਇਹਨੂੰ ਤੇ ਇਹਨਾਂ ਨੂੰ ਕੋਈ ਨੇ ਸੁਨੇਹਾ ਦਿੱਤਾ ਘਰੇ ਵੀ ਤੁਹਾਡੇ ਪਲਾਟ ਦੇ ਵਿੱਚ ਨਾ ਜਿਹੜੀ ਇਹਨਾਂ ਦੀ ਜ਼ਮੀਨ ਹੈਗੀ ਆ, ਵੀ ਤੁਹਾਡੀ ਜ਼ਮੀਨ 'ਚ ਪੰਜ ਸੱਤ ਜਾਣੇ ਕੋਈ ਬੰਦੇ ਖੜੇ ਹੋਏ ਆ ਤੇ ਉਹ ਕਬਜ਼ਾ ਕੁਬਜ਼ਾ ਨਾ ਕਰਨ ਜਾਂ ਕਿਸ ਤਰ੍ਹਾਂ ਕੋਈ ਕੰਸਟਰਕਸ਼ਨ ਵੀ ਉੱਥੇ ਹੋ ਰਹੀ ਸੀ। ਤੇ ਅਸੀਂ ਵੇਖ ਅਸੀਂ ਕਿਹਾ ਚੱਲ ਤਰੀਕ ਤੇ ਜਾਣਾ, ਦਸ ਵਜੇ ਦਾ ਟਾਈਮ ਆ, ਪੂਰੇ ਦਸ ਵੱਜ ਗਏ ਵੀ ਲੇਟ ਨਾ ਹੋ ਜਾਈਏ, ਉਧਰ ਹੋ ਕੇ ਘੁੰਮ ਕੇ ਵੀ ਅਸੀਂ ਉਧਰ ਦੀ ਚਲੇ ਜਾਂਦੇ, ਪੁੱਛ ਕੇ ਵੀ ਸ਼ਾਇਦ ਕੌਣ ਆ। ਜਦੋਂ ਉੱਥੇ ਜਾ ਕੇ ਦੇਖਿਆ ਤੇ ਅਸੀਂ ਉਹਨਾਂ ਨੂੰ ਵੈਸੇ ਹੀ ਪੁੱਛ ਲਿਆ, ਮੈਂ ਹੀ ਪੁੱਛਿਆ, ਮੈਂ ਕਿਹਾ ਵੀਰ ਜੀ ਤੁਸੀਂ ਕੌਣ ਆ? ਤੇ ਉਹ ਕਹਿੰਦਾ ਤੂੰ ਦੱਸ ਕੌਣ ਆ? ਮੈਂ ਕਿਹਾ ਜੀ ਮੈਂ ਥਾਣੇਦਾਰ ਆ ਪਿੰਡ ਵੀ ਐਸਆਈ ਕੁਲਵਿੰਦਰ ਆ ਤੇ ਇੱਥੇ ਇੱਥੇ ਤੁਸੀਂ ਕੀ ਕਾਹਦੇ ਵਾਸਤੇ ਆਏ ਆ? ਕਹਿੰਦੇ ਜਗ੍ਹਾ ਸਾਡੀ ਆ। ਮੈਂ ਕਿਹਾ ਜਗ੍ਹਾ ਆਹ ਮਾਲਕ ਆ ਮੇਰੇ ਨਾਲ ਦਾ, ਨਵਦੀਪ ਸਿੰਘ ਹੈਪੀ, ਜਿ- ਜਿਸ ਦੇ ਆ ਲੱਗੀ ਆ ਸੱਟ ਲੱਗੀ ਆ। ਮੈਂ ਕਿਹਾ ਇਹ ਮਾਲਕ ਤਾਂ ਇਹ ਆ ਜਗ੍ਹਾ ਦਾ। ਤੇ ਉਹ ਧੱਕਾ ਮੁੱਕੀ ਜੀ ਕਰਨ ਲੱਗ ਗਏ, ਦਬਕੇ ਮਾਰਨ ਲੱਗ ਗਏ, ਧੱਕਾ ਧੱਕਾ ਮੁੱਕੀ ਗੱਡੀ। ਜਦੋਂ ਬਹਿਸ ਬਸਈਆ ਹੋਇਆ ਥੋੜਾ ਜਿਹਾ, ਮੈਂ ਕਿਹਾ ਨਹੀਂ ਯਾਰ ਇਹ ਮਾਲਕ ਇਹ ਆ। ਆਪਦੀ ਗੱਡੀ ਵੱਲ ਨੂੰ ਇੱਕੋਦਮ ਸਾਡੇ ਨਾਲ ਲੜਾਈ ਝਗੜਾ, ਤੂੰ ਤੂੰ ਮੈਂ ਮੈਂ ਹੋ ਗਈ ਥੋੜੀ ਜੀ। ਆਪਦੀ ਗੱਡੀ ਵੱਲ ਨੂੰ ਕੋਈ ਵੈਪਨ ਕੱਢਣ ਭੱਜੇ। ਜਦੋਂ ਮੈਨੂੰ ਪਤਾ ਲੱਗਾ ਵੀ ਆਪਦੀ ਗੱਡੀ ਵੱਲ ਨੂੰ ਭੱਜੇ, ਇੱਕ ਸਕਾਰਪੀਓ ਇੱਕ ਡਿਜ਼ਾਇਰ, ਜਦੋਂ ਉਧਰ ਨੂੰ ਭੱਜੇ ਤੇ ਮੈਂ ਆਪਦੀ ਗੱਡੀ ਜੀਪ ਦੇ ਵਿੱਚ ਬੈਠਾ, ਇਹਨਾਂ ਦੀ ਜੀਪ ਆ, ਨਵਦੀਪ ਸਿੰਘ ਹੈਪੀ ਦੀ ਜੀਪ ਆ, ਉਹਦੀ ਗੱਡੀ ਮੈਂ ਦਬ ਦਬ ਮੈਂ ਇਹਨੂੰ ਨਾਲ ਭਾਇਆ, ਮੈਂ ਬੈਕ ਗੱਡੀ ਇੱਕ ਕਿਲੋਮੀਟਰ ਤੱਕ ਬੁੱਕਣ ਵਾਲਾ ਸਾਈਡ ਨੂੰ ਇੱਕ ਕਿਲੋਮੀਟਰ ਬੈਕ ਗੱਡੀ ਭਜਾ ਕੇ ਲੈ ਕੇ ਗਿਆ। ਮੇਰੇ ਮਗਰ ਦੌੜੇ ਗਏ, ਦੌੜੇ ਗਏ। ਉਦੋਂ ਜਾ ਕੇ ਇਹਨਾਂ ਕੋਲੇ ਦੇਸੀ ਕੱਟਾ, ਮੈਂ ਤਾਂ ਪੁਲਿਸ ਦੇ ਵਿੱਚ ਆ, ਮੈਨੂੰ ਪਤਾ ਕੀ ਕਿਹੜਾ ਵੈਪਨ ਆ ਕਿਹੜਾ ਨਹੀਂ ਵੈਪਨ, ਮੈਨੂੰ ਸਾਰੇ ਪਤਾ ਪੁਲਿਸ ਦੇ ਕਰਕੇ। ਉਹਨਾਂ ਦੇਸੀ ਕੱਟੇ ਦਾ ਇੱਕ ਫਾਇਰ ਕੀਤਾ, ਇੱਕ ਫਾਇਰ ਸ਼ੀਸ਼ੇ ਵਿੱਚ ਲੱਗਾ ਜੀ। ਫਿਰ ਇਹਨਾਂ ਨੇ ਇੱਕ ਦੋ ਕੁ ਇੱਟਾਂ ਮਾਰੀਆਂ, ਉਹਦੇ ਕਰਕੇ ਇਹਦੇ ਗੋਲੀ ਤਾਂ ਨਹੀਂ ਲੱਗੀ ਮੁੰਡੇ ਦੇ, ਪਰ ਉਹਨਾਂ ਨੇ ਫਾਇਰ ਜ਼ਰੂਰ ਕੀਤਾ। ਸਾਡੇ ਸਾਰਾ ਸ਼ੀਸ਼ੇ ਵਿੱਚ ਦੀ ਪਤਾ ਲੱਗ ਜੂਗਾ ਜੀ ਫਾਇਰ ਹੋਇਆ ਕਿ ਨਹੀਂ ਹੋਇਆ ਉਹਦੇ ਵਿੱਚ ਦੀ। ਇਹ ਪੁਲਿਸ ਤਾਂ ਕਹਿ ਰਹੀ ਹੈ ਨਹੀਂ ਫਾਇਰ ਹੋਇਆ, ਪਰ ਪਤਾ ਲੱਗੂਗਾ ਸ਼ੀਸ਼ੇ ਤੋਂ ਕਿਵੇਂ ਫਾਇਰ ਕਿਸ ਤਰ੍ਹਾਂ ਹੋਇਆ। ਹੁਣ ਇਹ ਨਹੀਂ ਮੈਨੂੰ ਪਤਾ ਵੀ ਕਿਸ ਤਰ੍ਹਾਂ।
ਪਹਿਲਾਂ ਵੀ ਕਦੇ ਲੜਾਈ ਝਗੜਾ ਹੋਇਆ?
ਨਹੀਂ ਜੀ ਨਹੀਂ, ਸਾਡਾ ਇਹਨਾਂ ਮੈਨੂੰ ਨਾ ਹੀ ਪਤਾ ਇਹ ਬੰਦੇ ਕੌਣ ਆ, ਨਾ ਮੈਂ ਇਹਨਾਂ ਨੂੰ ਜਾਣਦਾ, ਨਾ ਹੀ ਇਹ ਮੁੰਡਾ ਮਾਲਕ ਆ ਜਿਹੜਾ ਜ਼ਮੀਨ ਦਾ, ਇਹ ਵੀ ਨਹੀਂ ਇਹਨਾਂ ਨੂੰ ਜਾਣਦਾ।
ਕਿੰਨੇ ਜਾਣੇ ਸੀਗੇ ਜੀ ਉਹ?
ਉਹ ਪੰਜ ਤੋਂ ਛੇ ਜਾਣੇ ਜੀ।
ਤੇ ਜ਼ਮੀਨ ਦੇ ਕਬਜ਼ਾ ਤੁਹਾਡੇ ਮੁਤਾਬਕ ਕਰਨਾ ਸੀ?
ਉੱਥੇ ਖੜੇ ਸੀਗੇ ਜੀ, ਉੱਥੇ ਖੜੇ ਸੀਗੇ, ਇੱਕ ਸਕਾਰਪੀਓ ਸੀ, ਇੱਕ ਡਿਜ਼ਾਇਰ ਸੀ, ਪੰਜ ਛੇ ਜਾਣੇ ਸੀ। ਤੇ ਜਦੋਂ ਅਸੀਂ ਪੁੱਛਿਆ, ਉਹ ਕਹਿੰਦੇ ਵੀ ਅਸੀਂ ਪਲਾਟ ਇੱਥੇ ਅਸੀਂ ਜਗ੍ਹਾ ਲੈ ਲਈ ਇਹ। ਇਹ ਮੈਂ ਕਿਹਾ ਜੀ, ਜਗ੍ਹਾ ਦਾ ਮਾਲਕ ਤਾਂ ਇਹ ਆ ਮੁੰਡਾ ਨਵਦੀਪ ਸਿੰਘ ਹੈਪੀ। ਉਹ ਕਹਿੰਦਾ ਵੀ ਨਹੀਂ, ਇਹ ਜਗ੍ਹਾ ਸਾਡੀ ਆ ਹੁਣ ਸਾਰੀ।
ਹੁਣ ਨਵਦੀਪ ਦੀ ਹਾਲਤ ਕਿਵੇਂ ਹੈ ਜੀ?
ਸੀਰੀਅਸ ਆ ਜੀ, ਉਹਨਾਂ ਨੇ ਰੈਫਰ ਕਰਤਾ ਹੁਣ ਫਰੀਦਕੋਟ ਦਾ ਤੇ ਕਹਿੰਦੇ ਸ਼ਾਇਦ ਤੁਹਾਨੂੰ ਪੀਜੀਆਈ ਜਾਣਾ ਪਊਗਾ।
ਤੁਸੀਂ ਪੁਲਿਸ ਨੂੰ ਰਿਪੋਰਟ ਕਰਾਤੀ ਜੀ?
ਹਾਂਜੀ, ਪੁਲਿਸ ਰਿਪੋਰਟ ਆਵੇ, ਮੁਲਾਜ਼ਮ ਆਏ ਆ ਜੀ, ਬਿਆਨ ਲਿਖ ਰਹੇ ਕਿ ਉਹ ਇਸ ਹਾਲਤ 'ਚ ਨਹੀਂ ਹੈਗਾ, ਬਿਆਨ ਦੇਣ ਦੀ ਹਾਲਤ 'ਚ ਨਹੀਂ ਹੈਗਾ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਸਾਨੂੰ ਇਨਸਾਫ ਮਿਲੇ ਜੀ, ਜੋ ਹੈਗਾ ਬਸ ਇਨਸਾਫ ਹੀ ਮਿਲਣਾ ਚਾਹੀਦਾ ਜੀ।
ਇੱਕ ਪੇਸ਼ੈਂਟ ਆਇਆ ਹੈਗਾ, ਕਿਸ ਕਿਸ ਮਾਮਲੇ 'ਚ ਆਇਆ ਹੈਗਾ ਤੇ ਕਿਵੇਂ ਵੀ ਹਾਲਤ ਹੈ ਉਹਦੀ ਅਸਲ?
ਸਾਡੇ ਕੋਲ ਜੀ ਪੌਣੇ ਕੁ ਬਾਰਾਂ ਪੇਸ਼ੈਂਟ ਆਇਆ ਸੀ ਹੁਣੇ ਕਿ ਪੇਸ਼ੈਂਟ ਆਇਆ ਤਾਂ ਐਸਾ ਚਾਹਿਆ ਸੀਗਾ ਕਿ ਗੱਡੀ 'ਚ ਉਹਨਾਂ ਨੇ ਸਾਨੂੰ ਦੱਸਿਆ ਉਹਦੇ ਬ੍ਰਦਰ ਨੇ ਕਿ ਗੱਡੀ 'ਤੇ ਫਾਇਰ ਹੋਈ ਸੀਗੀ, ਜਿਹੜਾ ਫਾਇਰ ਗੱਡੀ ਦਾ ਸ਼ੀਸ਼ਾ ਟੁੱਟ ਗਿਆ, ਉਹਦੇ ਫੇਸ 'ਤੇ ਵੱਜਿਆ। ਪੇਸ਼ੈਂਟ ਸੀ ਐਮਰਜੈਂਸੀ ਸ਼ਿਫਟ ਕਰ ਲਿਆ। ਪੇਸ਼ੈਂਟ ਨੂੰ ਮੋਸਟ ਲਾਈਕਲੀ ਹੈਡ ਇੰਜਰੀ ਆਈ ਹੈ, ਕਿਉਂਕਿ ਪੇਸ਼ੈਂਟ ਨੇ ਅ, ਆਪਣਾ ਦਾ ਇੱਕ ਤਾਂ ਉਹਦੇ ਨੱਕ 'ਚੋਂ ਖੂਨ ਨਿਕਲਿਆ ਹੋਇਆ ਸੀਗਾ, ਦੂਜਾ ਉਹਦੇ ਛੇ ਬਾਕੀ ਫੇਸ 'ਤੇ ਥੋੜ੍ਹੀਆਂ ਸੱਟਾਂ ਹੈ, ਸੱਟਾਂ ਛੋਟੀਆਂ ਜਿਹੀਆਂ ਸ਼ੀਸ਼ੇ 'ਚ ਫ- ਸ਼ੀਸ਼ੇ ਅੰਦਰ ਫਸੇ ਦੀ ਸੱਟਾਂ ਸੀਗੀਆਂ। ਬਾਕੀ ਪੇਸ਼ੈਂਟ ਨੂੰ ਹਾਲੇ ਤਾਂ ਕੈਪਟ ਅੰਡਰ ਆਬਜ਼ਰਵੇਸ਼ਨ ਰੱਖਿਆ ਸੀ ਤੇ ਉਹਨੂੰ ਅਸੀਂ ਰੈਫਰ ਕਰ ਰਹੇ ਹਾਂ, ਕਿਉਂਕਿ ਪੇਸ਼ੈਂਟ ਫਿੱਟ ਵੀ ਉਹਨੇ ਇੱਕ ਦੰਦ ਦੀ ਦੀ ਵੀ ਪੈ ਦੰਦਲ ਦੀ ਵੀ ਪੈ ਰਹੀ ਹੈ ਉਹਨੂੰ, ਅਸੀਂ ਫਰੀਦਕੋਟ ਨੂੰ ਰੈਫਰ ਕਰ ਰਹੇ ਹਾਂ ਅੱਗੇ।
ਕੀ ਨਾਮ ਹੈ ਜੀ, ਕਿੰਨੀ ਕੁ ਉਮਰ ਹੈ ਜੀ ਉਹਦੀ?
ਪੇਸ਼ੈਂਟ ਦਾ ਨਾਮ ਹੈਗਾ ਨਵਦੀਪ ਸਿੰਘ, ਅਠੱਤੀ ਸਾਲ ਮੇਲ ਹੈ, ਆਪਣਾ ਇੱਥੇ ਮੋਗੇ ਦੇ ਹੀ ਰਹਿਣ ਵਾਲੇ ਨੇ।
ਕੀ ਹੁਣ ਫਰੀਦਕੋਟ ਰੈਫਰ ਕਰ ਰਹੇ ਹੋ?
ਹਾਂਜੀ ਹਾਂਜੀ।
ਹਾਲਤ ਕਿਵੇਂ ਸਰ ਉਹਦੀ?
ਹਾਲਤ ਐਸੇ ਦੇਖੋ, ਬੀਪੀ ਪਲਸ ਤਾਂ ਠੀਕ ਹੈ, ਪਰ ਉਹ ਜਿਵੇਂ ਪੇਸ਼ੈਂਟ ਹੈ ਕੁਝ ਬੋਲ ਨਹੀਂ ਰਿਹਾ, ਕੁਝ ਰਿਸਪੌਂਡ ਨਹੀਂ ਕਰ ਰਿਹਾ ਹੈਗਾ, ਕੋਈ ਸੋਚ ਕੇ।
ਸੰਤ ਸਿੰਘ ਜੀ, ਇੱਕ ਹਸਪੀਟਲ 'ਚ ਮਾਮਲਾ ਦਰਜ ਆਇਆ ਹੈਗਾ, ਕੀ ਮਾਮਲਾ ਜੀ, ਕੀ ਨਾਮ ਹੈ ਇਹਨਾਂ ਦਾ?
ਇਹ ਸਾਨੂੰ ਅਜੇ ਪਤਾ ਲੱਗਿਆ ਵੀ ਉੱਥੇ ਕੋਈ ਨਵਦੀਪ ਸਿੰਘ ਹੈ ਇਹਦੀ ਹੈਪੀ, ਬੁੱਕਣ ਵਾਲੇ ਰੋਡ ਤੇ ਕੋਈ ਲੜੇ ਨਹੀਂ, ਪਰ ਉਹ ਹਜੇ ਬੰਦਾ ਇੱਥੇ ਦਾਖਲ ਹੋਇਆ, ਅਜੇ ਪਤਾ ਕਰਦੇ ਹਾਂ ਅਸੀਂ ਤੇ ਉਹਦਾ ਬਿਆਨ ਲੈ ਕੇ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਕਰਾਂਗੇ।
ਹਾਲਤ ਕਿਸ ਤਰ੍ਹਾਂ ਜਿਹੜੇ ਪੇਸ਼ੈਂਟ ਇੱਥੇ?
ਨਹੀਂ, ਠੀਕ ਨੇ ਹਜੇ, ਫਿਲਹਾਲ ਤਾਂ ਠੀਕ ਨੇ।
ਅਹ ਕਿੰਨੇ ਬੰਦੇ ਜ਼ਖਮੀ ਹੋਏ ਸਰ ਇਹਦੇ 'ਚ?
ਇੱਕ ਹੀ ਜ਼ਖਮੀ ਹੋਇਆ ਜੀ, ਇੱਕ ਹੀ ਆਇਆ।
ਕੀ ਹੁਣ
ਮਾਮਲਾ ਕੀ ਦੱਸਿਆ ਜਾ ਰਿਹਾ, ਕਿਸ ਕਰਕੇ ਲੜਾਈ ਹੋਈ?
ਕੋਈ ਜਗ੍ਹਾ ਦਾ ਰੌਲਾ ਦੱਸ ਦਿਓ ਜੀ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾਵੇ?
ਇਹਦਾ ਅਸੀਂ ਡਾਕਟਰ ਇੱਥੇ ਆਏ ਹਾਂ, ਜੇ ਪਤਾ ਕੀਤਾ ਇੱਥੋਂ ਡਾਕਟਰ ਸਾਹਿਬ ਤੋਂ ਲੈਂਦੇ ਹਾਂ ਰਿਪੋਰਟ ਹਾਸਲ ਕਰਦੇ ਹਾਂ ਬਿਆਨ ਲੈ- ਲਿਖਣ ਵਾਸਤੇ। ਜੇ ਬਿਆਨ ਦੇਣ ਦੇ ਕਾਬਿਲ ਹੋਇਆ ਤਾਂ ਅਸੀਂ ਬਿਆਨ ਲੈ ਕੇ ਕਾਰਵਾਈ ਕਰਾਂਗੇ।